ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ ਪੈਂਤੀ ਪੈਂਤੀ ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਫਸਲ ਵਧੀਆ, ਬੰਪਰ ਫਸਲ ਹੁੰਦੀ ਹੁੰਦੀ ਹੈ ਉਹਦੇ ਨਾਲ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ ਪੰਜ ਸਾਲਾਂ ਦੌਰਾਨ ਤੀਹ ਫੀਸਦੀ ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ।
ਸਾਨੂੰ ਪੰਦਰਾਂ ਸੋਲਾਂ ਸਾਲ ਤੋਂ ਪਾਣੀ ਇੱਥੇ ਨਹੀਂ ਸੀ ਆ ਰਿਹਾ ਤੇ ਹੁਣ ਜਿਹੜਾ ਕਿ ਪਾਣੀ ਬਹੁਤ ਆ ਰਿਹਾ, ਬੰਬੀਆਂ ਸਾਡੀਆਂ ਬੰਦ ਰਹਿੰਦੀਆਂ ਨੇ।
ਜੋ ਨਹਿਰ ਪੁਰਾਣਾ ਛਾਂਗਾ ਰਜਬਾਹਾ ਨਾਲ ਹੀ ਸਾਡੇ ਖਾਲੇ ਕਾਫੀ ਚਿਰ ਤੋਂ ਢੱਠੇ ਪਏ ਸੀ। ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਪੂਰੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇਹ ਵੀ ਵਾਅਦਾ ਪੂਰਾ ਹੋ ਗਿਆ ਹੈ ਜੀ।
ਪੰਜਾਬ ਦਾ ਪਾਣੀ ਹੀ ਪੰਜਾਬ ਦੀ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਜਿਹੜੇ ਨੇ ਜਦੋਂ ਚੱਲ ਪੈਂਦੇ ਨੇ, ਆਹ ਕੁਝ ਹੁੰਦਾ। ਆਹ ਸਾਡਾ ਡਿਫੈਂਸ ਆ ਜੋ ਇਸ ਦੇ ਵਿੱਚ ਜੋ ਬੰਕਰ ਡਿੱਗੇ ਨੇ, ਇੱਕ ਸਾਡੀ ਸਰਕਾਰ ਦੀ ਚੀਜ਼, ਇੱਕ ਸਾਡੇ ਬਾਰਡਰ ਦੀ ਰੱਖਿਆ ਕਰਨ ਵਾਲੀ ਚੀਜ਼ ਬਣੀ ਜਿਹੜੀ, ਉਹਦਾ ਹਾਲੇ ਤੱਕ ਕੋਈ ਵਿਚਾਰ ਨਹੀਂ ਤੇਈ ਤੋਂ ਲੈ ਕੇ।
ਸਰਾਰੀ ਸਾਹਿਬ, ਥੋੜ੍ਹਾ ਜਿਹਾ ਪਿੱਛੇ। ਸਰਾਰੀ ਸਾਹਿਬ, ਥੋੜ੍ਹਾ ਜਿਹਾ।
ਤਾਂ ਸਾਡੀ ਇਹੀ ਰਿਕੁਐਸਟ ਹੈ ਕਿ ਆਹ ਨਰੇਗਾ ਦੇ ਜਿਹੜੇ ਲੋਕ ਨੇ, ਇਹਨਾਂ ਦੇ ਵਿਚਾਰਿਆਂ ਨੇ ਜਿਨ੍ਹਾਂ ਨੇ ਦਰਿਆ ਦਾ ਕੰਮ ਕਦੀ ਨਹੀਂ ਕੀਤਾ, ਸਾਡੀ ਸਰਕਾਰ ਕੋਲ ਠੇਕੇਦਾਰ ਵੱਡੇ ਵੱਡੇ ਦਰਿਆਈ ਕੰਮ ਕਰਨ ਵਾਲੇ ਜਿਹੜੇ ਹੈਗੇ ਆ, ਮਸ਼ੀਨੀ ਜੋਗੇ ਮਸ਼ੀਨਾਂ ਨਾਲ ਜਿਹੜਾ ਅਸੀਂ ਆਹ ਬੁੱਕਾਂ ਨਾਲ ਇੱਕ ਇੱਕ ਮੁੱਠ ਮਿੱਟੀ ਪਾ ਰਹੇ ਹਾਂ।
ਸਰ, ਬਾਰਡਰ ਆਊਟਪੋਸਟ ਦਾ ਪ੍ਰੋਜੈਕਟ ਵੀ ਬਣਾਇਆ ਹੋਇਆ।
ਇਸ ਕਰਕੇ ਅਸੀਂ ਕਹਿੰਦੇ ਹਾਂ ਜੀ ਇੱਥੇ ਪੱਥਰ ਦੀ ਨੋਚ ਅਠਾਰਾਂ ਤੋਂ ਲੈ ਕੇ ਮਨਜ਼ੂਰ ਕੀਤੀ ਹੈ, ਵਰਨਾ ਉਹ ਬਸ ਇਸੇ ਤਰ੍ਹਾਂ ਜਦੋਂ ਆਹ ਦਿਨ ਆਉਂਦੇ ਨੇ ਉਦੋਂ ਸਾਡੇ ਨਾਲ ਇਹੀ ਕੁਝ ਦੱਸਿਆ ਜਾਂਦਾ ਵੀ ਅਸੀਂ ਬਣਾਵਾਂਗੇ।
ਉਹ ਅਸੀਂ ਦੇਖੋ, ਪਹਿਲੇ ਪਹਿਲੀ ਗੱਲ ਤਾਂ ਆਵੇ ਨਾ ਇਹ ਜੀ ਨੌਬਤ, ਕਾਹਨੂੰ ਰੱਬ ਆਵੇ, ਕਾਹਨੂੰ ਆਪਾਂ ਨੂੰ ਦਿੱਕਤਾਂ ਹੋਣ।
ਸਰਕਾਰਾਂ ਨੂੰ ਰਿਕੁਐਸਟ ਹੈ। ਹਾਂਜੀ, ਨਹੀਂ
ਬਾਕੀ ਅਸੀਂ ਉਹ ਪ੍ਰੋਜੈਕਟ ਵੀ ਬਣਾ ਰੱਖਿਆ। ਅਸੀਂ ਇਸ ਦੇ ਉੱਤੇ ਹੁਣੀ ਗੱਲ ਕੀਤੀ ਹੈ, ਆਉਣ ਸਾਰ ਅਸੀਂ ਦੇਖਿਆ ਵੀ ਇੱਥੇ ਸਟੱਡ ਬਣਨੇ ਚਾਹੀਦੇ ਨੇ, ਉਹ ਸਟੱਡਾਂ ਦਾ ਕੰਮ ਵੀ ਹੋਊਗਾ।
ਠੀਕ ਹੈ ਜੀ।
ਦੂਜੀ ਵੇਖੋ, ਇਹ ਜਿਹੜੀ ਨਾ ਇੱਥੇ ਨੋਚਾਂ ਕਹਿੰਦੇ ਨੇ, ਸ਼ਬਦ ਆਪਦੇ ਆਪਦੇ ਨੇ, ਕਿਤੇ ਢਾਂਗੇ ਕਹਿੰਦੇ ਨੇ, ਕੋਈ ਡਾਂਗੇ, ਕੁਛ ਹਾਂ ਉਹ ਆਪਦੇ ਆਪਦੇ ਹੈ।
ਜਿਹਨੂੰ ਆਪਾਂ ਨੋਚ ਹਾਂਜੀ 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 ਹਾਂਜੀ, ਸਾਡੇ ਨੋਚ ਠੀਕ ਹੈ, ਸਮਝ ਗਿਆ ਮੈਂ। ਹਾਂਜੀ ਹਾਂਜੀ, ਸਟੱਡ ਸਮਝ ਗਿਆ ਜੀ।
ਸੋ ਦੇਖੋ, ਜਿੱਥੇ ਵੀ ਕਿਤੇ ਨਾ ਹੁਣ ਇਸ ਸਮੇਂ ਨਾ ਤਾਂ ਇੰਨਾ ਪਾਣੀ ਆਉਣ ਦੀ ਆਪਾਂ ਨੂੰ ਉਮੀਦ ਸੀ, ਕਿਸੇ ਨੇ ਵੀ ਨਹੀਂ
ਅੜਾ ਕਹਿੰਦੇ ਪਾਣੀ ਦਾ।
ਠੀਕ ਹੈ ਜੀ, ਠੀਕ ਹੈ ਜੀ।
ਸੋਚਿਆ ਸੀ। ਅੱਛਾ, ਹੁਣ ਇੱਥੇ ਜਿਹੜੀਆਂ ਮਸ਼ੀਨਾਂ ਦੀ ਗੱਲ ਹੈ, ਇੱਥੇ ਤਾਂ ਸਿਰਫ ਉਹੀ ਕੰਮ, ਮਸ਼ੀਨ ਨਹੀਂ ਇੱਥੇ ਆ ਸਕਦੀ। ਅੱਛਾ, ਸਾਈਡ ਵਾਲਾ।
ਕਿਉਂਕਿ ਪਾਕਿਸਤਾਨ ਸਾਈਡ ਆ ਗਈ ਨਾ।
ਅੱਛਾ ਅੱਛਾ।
ਹਾਂ ਸਰ, ਉਹ ਅੱਗੇ ਨਾਲ ਹੀ ਪਾਕਿਸਤਾਨ, ਇੱਥੋਂ ਆ ਤਿੰਨ ਸੌ ਮੀਟਰ, ਚਾਰ ਸੌ ਮੀਟਰ ਤੇ ਪਾਕਿਸਤਾਨ ਚ ਹੈ। ਉਹ ਜਿਹੜੀ ਉਹ ਚੌਕੀ ਹੈ, ਇਹਦੇ ਨਾਲ ਹੀ ਪਾਕਿਸਤਾਨ ਚ ਐਂਟਰ ਕਰਦਾ ਸਰ, ਜਮਾਂ ਨਾਲ ਹੀ।
ਫਿਰ ਇਹਦਾ ਜਿਹੜਾ ਤੁਸੀਂ ਇਹ ਕਰ ਰਹੇ ਹੋ, ਮਤਲਬ ਸਾਰੇ ਤੇ ਇਹ ਕਰਾਂਗੇ ਆਪਾਂ ਫਿਰ ਤੇਰਾਂ ਸੌ ਫੁੱਟ ਜਿਹੜੀ ਕਹਿੰਦੇ ਸੀ।
ਨਹੀਂ ਨਹੀਂ ਸਰ, ਸਰ ਹਾਲ ਦੀ ਘੜੀ ਇਸ ਸਾਈਡ ਨੂੰ ਆਪਾਂ ਇਹ ਪ੍ਰੋਟੈਕਸ਼ਨ ਦੇ ਰਹੇ ਹਾਂ, ਕਿਉਂਕਿ ਇੰਪੈਕਟ ਜਿਹੜਾ ਹੈ ਸਰ, ਸਾਡੀ ਜਿਹੜੀ ਸਾਰੀ ਆਬਾਦੀ ਇਸ ਤਰਫ ਪੈ ਰਹੀ ਹੈ। ਮੈਂ ਐਸੀ ਹਿਸਾਬ ਨਾਲ ਗੱਲ ਕੀਤੀ ਸੀ ਵੀ ਇੱਥੇ ਪੂਰੇ ਕੋਰਸ ਤੇ ਆਪਾਂ ਨੂੰ ਕੁਝ ਨੰਬਰ ਆਫ ਇੰਪੈਕਟ ਬੈਰੀਅਰਸ ਚਾਹੀਦੇ ਆ।
ਉੱਥੇ ਕਰ ਲਾਂਗੇ ਬਾਈਟ, ਉੱਥੇ ਕਰਾਂਗੇ ਬਾਈਟ, ਉੱਥੇ ਖੜੇ।
ਉਹ ਹੀ ਕਹਿ ਰਹੇ ਸੀ ਕਿ ਅਸੀਂ ਐਸਟੀਮੇਟ ਬਣਾ ਕੇ ਭੇਜਦੇ ਹਾਂ।
ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ, ਕਿਉਂਕਿ ਬਰਸਾਤਾਂ ਉੱਪਰ ਹੋਈਆਂ ਨੇ ਤੇ ਪਾਣੀ ਆਇਆ ਤੇ ਪਾਣੀ ਡੈਮਾਂ ਦੇ ਵਿੱਚ ਵਧਿਆ ਵੀ ਆ, ਤੇ ਜਿਸ ਤਰੀਕੇ ਨਾਲ ਡੈਮ ਦੇ ਵਿੱਚ ਪਾਣੀ ਵਧਿਆ, ਛੱਡਿਆ ਵੀ ਗਿਆ, ਤੇ ਜਿਹੜੇ ਦਰਿਆ ਨੇ ਉਹ ਸਾਰਿਆਂ ਦੇ ਵਿੱਚ ਪਾਣੀ ਵਾਧੂ ਹੋ ਰਿਹਾ। ਸੋ ਇਸ ਕਰਕੇ ਕਈ ਜਗ੍ਹਾ ਦਿੱਕਤਾਂ ਆਈਆਂ ਨੇ। ਕਪੂਰਥਲਾ ਜ਼ਿਲ੍ਹਾ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਤਰਨਤਾਰਨ ਹੈ। ਸੋ ਇਹ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਇਹ ਦਿੱਕਤ ਆਈ ਹੈ ਤੇ ਅਸੀਂ ਇਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਦੇ ਲਈ ਤੇ ਲੋਕਾਂ ਨੂੰ ਕੀ ਤਕਲੀਫ ਹੈ ਦੇਖਣ ਦੇ ਲਈ ਅਸੀਂ ਸਾਰੇ ਇੱਥੇ, ਮੇਰੇ ਨਾਲ ਐਮਐਲਏ ਸਾਹਿਬ ਫੌਜਾ ਸਿੰਘ ਸਰਾਰੀ ਵੀ ਨੇ ਤੇ ਰਜਨੀਸ਼ ਦਹੀਆ ਜੀ ਨੇ, ਮੈਡਮ ਜੀ ਨੇ, ਭੁੱਲਰ ਜੀ ਦੇ ਵਾਈਫ ਉਹ ਨੇ, ਕਰਨ ਕਟਾਰੀਆ ਜੀ ਹੈਗੇ ਨੇ। ਤਾਂ ਅਸੀਂ ਸਾਰੇ, ਸਾਰਾ ਸਾਡਾ ਪ੍ਰਸ਼ਾਸਨ ਇਹ ਦੇਖਣ ਦੇ ਲਈ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਕੀ ਪ੍ਰਬੰਧ ਨੇ। ਤਾਂ ਮੈਨੂੰ ਇਸ ਚੀਜ਼ ਦੀ ਤਸੱਲੀ ਹੈ, ਕੱਲ੍ਹ ਮੈਂ ਇੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਗਿਆ ਸੀ, ਲੋਕਾਂ ਨੇ ਖੁਦ ਆਪਦੇ ਵਾਸਤੇ ਕਿਹਾ ਵੀ ਦੇਖੋ, ਇਹ ਤੇ ਕੁਦਰਤ ਦੇ ਵੱਸ ਆ, ਬਰਸਾਤਾਂ ਹੋਣੀਆਂ, ਬਰਸਾਤ ਘੱਟ ਹੋਣੀ, ਵੱਧ ਹੋਣੀ, ਪਰ ਸਰਕਾਰ ਵੱਲੋਂ ਪ੍ਰਬੰਧ ਪੂਰੇ ਆ। ਅਸੀਂ ਸਾਰੀਆਂ ਮੈਡੀਕਲ ਟੀਮਾਂ, ਸਾਰੇ ਕੋਈ ਪਸ਼ੂਆਂ ਦੇ ਡਾਕਟਰ ਨੇ ਜਿਹੜੇ, ਕੋਈ ਪੀਣ ਵਾਲੇ ਪਾਣੀ ਦੀ ਗੱਲ ਹੈ, ਕੋਈ ਫੂਡ ਦੀ ਗੱਲ ਹੈ, ਜਿਸ ਚੀਜ਼ ਦੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਹਦਾ ਪ੍ਰਬੰਧ ਕੀਤਾ ਹੋਇਆ ਇੱਥੇ।
ਸਰਕਾਰ ਦੇ ਵੱਲੋਂ ਸਰ ਕੀ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ? ਜਿਹੜੇ ਇਲਾਕੇ ਨੀਚਲੇ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ, ਘਰਾਂ ਦੇ ਵਿੱਚ ਆਇਆ ਹੋਇਆ, ਜਿਹੜੇ ਖੇਤ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ, ਉਹਨਾਂ ਅ, ਵਾਸਤੇ, ਲੋਕਾਂ ਵਾਸਤੇ ਕੀ ਮਦਦ ਜਿਹੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਜਿਹੜੇ ਕਨੈਕਟੀਵਿਟੀ ਖਤਮ ਹੋ ਗਈ ਤੇ ਲੋਕਾਂ ਨਾਲ ਟੁੱਟ ਗਏ, ਉਹਨਾਂ ਲਈ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ। ਉੱਥੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ, ਨਾਲ ਰਸੋਈ ਬਣਾਈ ਹੈ, ਖਾਣ ਦਾ, ਪੀਣ ਦਾ, ਡਾਕਟਰੀ ਸਹਾਇਤਾ ਦਾ, ਉਹ ਸਾਰੇ ਪ੍ਰਬੰਧ ਹੈਗੇ ਨੇ। ਤੇ ਜਿਹੜੇ ਲੋਕ ਉੱਥੇ ਅੰਦਰ ਬੈਠੇ ਆ, ਬਾਹਰ ਨਹੀਂ ਆਉਣਾ ਚਾਹੁੰਦੇ ਘਰਾਂ ਨੂੰ ਛੱਡ ਕੇ, ਉੱਥੇ ਬਕਾਇਦਾ ਕਿਸ਼ਤੀਆਂ ਦੇ ਰਾਹੀਂ ਸਾਰਾ ਸਮਾਨ ਉੱਥੇ ਪਹੁੰਚਾਇਆ ਜਾ ਰਿਹਾ। ਸੋ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਮੰਤਰੀ ਸਾਹਿਬ, ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਲੋ ਕਿਸਾਨਾਂ ਦੀ ਕਿਸਾਨ ਅਫੈਕਟਡ ਹੋ ਗਈ ਹੈ ਜ਼ਮੀਨ, ਉਸ ਤੇ ਮੁਆਵਜ਼ੇ ਦੀ ਵੀ ਮੰਗ ਹੋ ਰਹੀ ਹੈ ਸਰ।
ਹਾਂ, ਉਹ ਵੀ ਕਰਾਂਗੇ, ਪਰ ਅਸੀਂ ਜਿਹੜਾ ਹੈ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਕੱਲ੍ਹ ਮੈਂ ਮਿਲਿਆ ਸੀ ਉਹਨਾਂ ਨੂੰ, ਤੇ ਅਸੀਂ ਜਿਹੜੀ ਵੀ ਕਿਸੇ ਕਿਸਮ ਦੀ ਰਿਕੁਆਇਰਮੈਂਟ ਹੈ ਉਹਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਨੇ। ਤੇ ਅੱਜ ਅਸੀਂ ਇਹ ਕਰਨ ਜਾ ਰਹੇ ਹਾਂ, ਵੈਸੇ ਕੀਤਾ ਵੀ ਹੈ ਪਹਿਲਾਂ, ਹਰ ਬੰਦੇ ਕੋਲੇ ਉਹ ਮੋਬਾਈਲ ਨੰਬਰ ਹੋਏਗਾ ਤੇ ਸਾਡੇ ਅਧਿਕਾਰੀਆਂ ਕੋਲੇ ਉਹਨਾਂ ਦੇ ਨੰਬਰ ਹੋਣਗੇ, ਉਹ ਕਿਸੇ ਵੀ ਟਾਈਮ ਕਾਲ ਕਰ ਸਕਦੇ ਨੇ ਤੇ ਉਸ ਨੂੰ ਉਹੀ ਚੀਜ਼ ਮੁਹੱਈਆ ਕਰਾਈ ਜਾਊਗੀ। ਸਾਡੇ ਅਧਿਕਾਰੀ ਤੇ ਮੈਂ ਕਿਹਾ ਮੈਨੂੰ ਵੀ ਭੇਜ ਦਿਓ ਨਾਲ, ਅਸੀਂ ਖੁਦ ਲੋਕਾਂ ਨੂੰ ਪੁੱਛਾਂਗੇ ਵੀ ਕਿਸੇ ਚੀਜ਼ ਦੀ ਕਮੀ ਹੈ, ਪਰ ਹਾਲੇ ਤੱਕ ਕੋਈ ਲੋਕਾਂ ਨੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਦੇਖੋ, ਇਹੋ ਜਿਹੇ ਮੌਕੇ ਤੇ ਇਹੀ ਕੁਝ ਕੀਤਾ ਜਾ ਸਕਦਾ ਤਾਂ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਜੀ। Right sir.
Sir, ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ? ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ ਜਿਹੜੇ ਬੰਨ ਨੇ ਉਹ ਪੱਕੇ ਕਰਨ ਵਾਸਤੇ? ਕਿਉਂਕਿ ਅ, ਖੁਦ ਲੱਗੇ ਹੋਏ ਆ, ਲੋਕ ਲੱਗੇ ਹੋਏ ਆ, ਸੰਸਥਾਵਾਂ ਲੱਗੀਆਂ ਹੋਈਆਂ ਨੇ ਜੀ।
ਦੇਖੋ, ਪਹਿਲੀ ਗੱਲ ਤਾਂ ਤੁਸੀਂ ਮੁਆਵਜ਼ੇ ਦੀ ਕੀਤੀ ਸੀ, ਅਸੀਂ ਮੁਆਵਜ਼ਾ ਦੇਵਾਂਗੇ।
Sir. Right sir.
ਜੋ ਵੀ ਨੁਕਸਾਨ ਹੋਇਆ as per law, as per ਕਾਨੂੰਨ, ਅਸੀਂ ਸਾਰਾ ਉਹ ਮੁਆਵਜ਼ਾ ਵੀ ਦੇਵਾਂਗੇ।
ਠੀਕ ਹੈ ਸਰ, thank
ਦੂਜੀ ਗੱਲ ਜਿਹੜੀ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ, ਦੇਖੋ ਇਹ ਸਮਾਂ ਕਿਸੇ ਦੀ ਨੁਕਤਾਚੀਨੀ ਦਾ ਨਹੀਂ ਹੈ ਜੇ ਮੈਂ ਕਹਾਂ, ਕਿਉਂਕਿ ਅੱਜ ਸਮਾਂ ਇਹ ਹੈ ਵੀ ਸਾਰੇ ਰਲ ਮਿਲ ਕੇ ਪਹਿਲਾਂ ਇਸ ਆਫਤ ਚੋਂ ਨਿਕਲੀਏ।
Right sir.
ਪਰ ਜੇ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਸਾਰੀਆਂ ਪ੍ਰੋਬਲਮ ਕ੍ਰੀਏਟ ਕੀਤੀਆਂ ਹੋਈਆਂ ਨੇ, ਕੇਂਦਰ ਦੀਆਂ ਸਰਕਾਰਾਂ ਨੇ ਸਾਡੇ ਪੰਜਾਬ ਦੇ ਲਈ ਕੀਤੀਆਂ ਹੋਈਆਂ ਨੇ। ਹੁਣ ਜਦੋਂ ਸਾਡੇ ਗੈਰ ਰਿਪੇਰੀਅਨ ਸਟੇਟਸ ਨੇ, ਉਹਨਾਂ ਨੂੰ ਤਾਂ ਸਾਡਾ ਪਾਣੀ ਦੇਤਾ, ਆ ਦਰਿਆਵਾਂ ਦੀ ਮਾਰ ਹੈ ਜਿਹੜੀ ਉਹ ਅਸੀਂ ਝੱਲ ਰਹੇ ਹਾਂ। ਪਾਣੀ ਵੱਧ ਆ ਗਿਆ, ਨੁਕਸਾਨ ਹੋ ਗਿਆ ਸਾਡੇ, ਸਾਡੇ ਲੋਕ ਪਰੇਸ਼ਾਨ ਹੋ ਰਹੇ ਨੇ। ਇਹਦੇ ਲਈ ਉਹਨਾਂ ਸਟੇਟਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਉਹ ਤੇ ਆਰਾਮ ਨਾਲ ਬੈਠੇ ਨੇ, ਬਲਕਿ ਸਾਨੂੰ ਨਸੀਹਤਾਂ ਦਿੰਦੇ ਆ ਕਿ ਡੈਮਾਂ ਦੇ ਵਿੱਚ ਪਾਣੀ ਭਰ ਜਾਂਦੇ ਹੋ। ਹੁਣ ਡੈਮ ਦੀ ਸਥਿਤੀ ਹੈ ਤੇਰਾਂ ਸੌ ਨੱਬੇ ਫੁੱਟ ਡੈਮ ਦੀ ਸਥਿਤੀ ਹੈ ਜਿਹੜੀ ਰੱਖੀ ਜਾ ਸਕਦੀ ਹੈ ਪਾਣੀ ਉੱਥੇ, ਤੇਰਾਂ ਸੌ ਚੁਰਾਸੀ ਫੁੱਟ ਹੋ ਗਿਆ ਤੇ ਅਸੀਂ ਤੇਰਾਂ ਸੌ ਨੱਬੇ ਤੇ ਛੱਡੀਏ, ਇਹ ਤੇ ਸਾਰੇ ਪੰਜਾਬ ਨੂੰ ਤਬਾਹ ਕਰ ਦੂਗਾ। ਅਸੀਂ ਸਿਸਟਮ ਬਣਾਇਆ ਕਿ ਹੌਲੀ ਹੌਲੀ ਛੱਡੀਏ। ਉਹਨਾਂ ਦਾ ਸਿਸਟਮ ਇਹ ਹੈ ਵੀ ਪਾਣੀ ਭਰ ਜਾਂਦੇ ਹੋ ਤਾਂ ਕਿ ਸਾਨੂੰ ਪਾਣੀ ਦਿੱਤਾ ਜਾ ਸਕੇ। ਜਦੋਂ ਸਾਡਾ ਗਲ ਘੋਟ ਕੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਪਾਣੀ ਦੂਜਾ ਸਟੇਟਾਂ ਨੂੰ ਦਿੱਤਾ ਗਿਆ ਸੀ, ਤਾਂ ਉਸ ਸਮੇਂ ਇਹ ਕਲਾਜ਼ ਵੀ ਸੈਂਟਰ ਗਵਰਨਮੈਂਟ ਪਾ ਦਿੰਦੀ ਵੀ ਜੇ ਪਾਣੀ ਲੈਣਾ ਉਹਨਾਂ ਦਰਿਆਵਾਂ ਦਾ ਤੇ ਉਹਨਾਂ ਦੀ ਬਰਬਾਦੀ ਵੇਲੇ ਵੀ ਕਿਤੇ ਮਾੜਾ ਮੋਟਾ ਹਿੱਸਾ ਪਾ ਦਿਓ। ਇਹ ਕੇਂਦਰ ਸਰਕਾਰ।
ਮੰਤਰੀ ਸਾਹਿਬ, ਲਾਸਟ।